ਹਾਂਜੀ ਦੋਸਤੋ, ਆਹ ਆਪਣੇ ਇੱਕ ਭਰਾ ਦੀ ਕਣਕ ਐ ਲਾ ਲਓ ਤੁਸੀਂ, ਆਹ 42-45 ਦਿਨ ਦੀ ਕਣਕ ਹੋ ਗਈ ਸੀਗੀ। ਤੇ ਇਹਨੇ ਸੌਖਾ ਜਿਹਾ ਇਹ ਕੋਈ ਬਾਹਲਾ ਕਿਸਾਨ ਵੀਰੋ ਤੁਸੀਂ, ਮੈਂ ਦੇਖਿਆ ਸਾਰੇ ਪੰਜਾਬ 'ਚ ਘੱਟੋ ਘੱਟ 100-150 ਬੰਦੇ ਨਾਲ ਗੱਲ ਹੁੰਦੀ ਹੈ ਆਪਣੀ, ਤਾਂ ਦੇਖਦੇ ਹਾਂ ਬਹੁਤ ਕਿਸਾਨ ਵੀਰਾਂ ਨੇ ਗਲਤ ਗਲਤੀ ਪ੍ਰੋਡਕਟ ਪਾ ਰੱਖਿਆ, ਵੈਸੇ ਜਿਹਦੀ ਲੋੜ ਨਹੀਂ ਉਹ ਪਾ ਰੱਖਿਆ ਤੇ ਪਾ ਵੀ ਗਲਤ ਰੱਖਿਆ। ਕਈਆਂ ਨੇ 33 ਵਾਲੀ ਜਿੰਕ ਹੋ ਗਈ, ਕਈਆਂ ਨੇ ਦਾਣੇਦਾਰ ਸਲਫਰ ਹੋ ਗਈ, ਮਤਲਬ ਵੀ ਕਈਆਂ ਦੇ ਸੰਘਣੀ ਕਣਕ ਹੈ, ਉਹਨਾਂ ਨੇ ਮਾਈਕੋਰਾਈਜ਼ਾ ਵੀ ਪਾ ਰੱਖਿਆ। ਤੁਸੀਂ ਕੀ ਕਰਨਾ, ਬਸ ਸਲਫਰ ਜੇ ਤੁਸੀਂ ਅਗੇਤੀ ਲਾਈ ਹੈ ਕਣਕ, ਤੁਹਾਡੀ ਸੰਘਣੀ ਕਣਕ ਬੀਜੀ ਹੈ, ਚੰਗਾ ਬੀਜ ਪਾਇਆ, ਵੱਧ ਪਾਉਣਾ ਨਹੀਂ ਚਾਹੀਦਾ ਵੈਸੇ, ਚਲੋ ਪਾ ਵੀ ਰੱਖਿਆ, ਤਾਂ ਉੱਥੇ ਤੁਸੀਂ ਪਹਿਲੇ ਪਾਣੀ ਤੇ ਸਲਫਰ ਪਾਓ। ਜੇ ਤੁਹਾਡੀ ਕਣਕ ਪਛੇਤੀ ਹੋ ਗਈ, ਥੋੜ੍ਹੀ ਵਿਰਲੀ ਲੱਗ ਰਹੀ ਹੈ ਜਾਂ ਅਗੇਤੀ ਹੈ, ਵਿਰਲੀ ਲੱਗ ਰਹੀ ਹੈ, ਉਦੋਂ ਤੁਸੀਂ ਸਲਫਰ ਜਿਹੜੀ 80% ਵਾਲੀ ਜੈਸ਼ੀਲ ਕੰਪਨੀ ਵਾਲੀ ਹਰਿਆਲੀ ਵਾਲੀ ਪਾਓ ਤੇ ਉੱਪਰੋਂ ਜਿਹੜਾ ਹੈ ਮਾਈਕੋਰਾਈਜ਼ਾ ਪਾ ਦਿਓ। ਜੇ ਤੁਹਾਨੂੰ ਵਿਰਲੀ ਕਣਕ, 8 ਦਿਨਾਂ ਬਾਅਦ ਦੇਖੋ ਤੁਸੀਂ ਕਣਕ ਪਾਈ ਦੀ, ਫਿਰ ਆਪਾਂ ਗੱਲ ਕਰਦੇ ਹਾਂ। ਆਹ ਦੇਖੋ ਤੁਸੀਂ, ਪਹਿਲਾਂ ਵਾਲਾ ਦੇਖੋ ਤੇ 8 ਦਿਨਾਂ ਬਾਅਦ ਦੇਖੋ। ਤੇ ਆਹ ਜਿਹੜਾ ਸਕਰੀਨ ਤੇ ਆ ਰਿਹਾ, ਇਹਨੇ ਬੀਟ ਸਪੈਸ਼ਲ ਦੇ ਨਾਲ ਆਹ ਝੋਨੇ 'ਚ ਵਰਤਿਆ ਹੋਇਆ ਸੀਗਾ, ਕਹਿੰਦੇ ਮੈਨੂੰ ਤਾਂ ਆਹ ਦੇ ਦਿਓ, ਤੇ ਇਹਦਾ ਰਿਜ਼ਲਟ ਦੇਖੋ ਤੁਸੀਂ, ਬਹੁਤ ਸੋਹਣਾ ਆਇਆ। ਤੇ ਉਹਨੂੰ ਜਿਹੜਾ ਯੂਟਿਊਬਰ ਨੂੰ ਜਿਹੜਾ ਇਕੱਲਾ NPK ਵੇਚੀ ਜਾਂਦਾ, ਉਹਨੂੰ ਆਹ 5 ਲੱਖ ਦਾ ਫੇਰ ਚੈਲੰਜ ਹੈ, ਆਹ ਪ੍ਰੋਡਕਟ ਦਾ ਵੀ ਚੈਲੰਜ ਹੈ ਵੀ ਤੇਰਾ ਉਹ ਪਵਾ ਲਾਂਗੇ ਤੇ ਸਾਡੇ ਵਾਲਾ ਇਹ ਪਵਾ ਲਾਂਗੇ। ਬਾਕੀ ਤੈਨੂੰ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਹੋਇਆ, ਜਿਹਦੇ ਹੱਥ ਧਰਦੀ ਯਾਰ, ਤੇਰੇ ਨਾਲੋਂ ਰਿਜ਼ਲਟ ਘੱਟ ਆ ਗਿਆ, 5 ਲੱਖ ਰੁਪਈਆ ਲੈ ਜੀਂ, ਸਾਡਾ ਵੱਧ ਆ ਗਿਆ, ਤੂੰ ਲੱਖ ਹੀ ਦੇ ਦੀਂ। ਤੇ ਇਸ ਕਰਕੇ ਭਰਾਵੋ, ਕੋਈ ਬਾਹਲਾ ਉਲਝਣ ਦੀ ਲੋੜ ਨਹੀਂ ਹੁੰਦੀ। ਪਹਿਲਾਂ 80% ਵਾਲੀ ਜਾਂ 90 ਵਾਲੀ ਸਲਫਰ ਪਾਓ, ਉਹ ਪਾਓ ਪਾਊਡਰ ਵਾਲੀ ਜੈਸ਼ੀਲ ਕੰਪਨੀ ਦੀ ਹਰਿਆਲੀ ਜਾਂ ਪ੍ਰੋਫਿਟ। ਮੈਂ ਤੁਹਾਨੂੰ ਕੋਈ ਐਡ ਨਹੀਂ ਕਰਦਾ ਹੁੰਦਾ, ਮੈਂ ਸਿਰਫ ਇਹਦੀ ਜ਼ਰੂਰ ਕਰੂੰਗਾ, ਇਸ ਕੰਪਨੀ ਦੀ ਪਾਇਆ ਕਰੋ। ਆਹ ਪਾ ਕੇ ਜੇ ਤੁਹਾਨੂੰ ਬਿਰਲੀ ਤੇ ਪਛੇਤੀ ਲੱਗ ਰਹੀ ਹੈ ਤਾਂ ਮਾਈਕੋਰਾਈਜ਼ਾ ਪਾ ਲਓ, ਮਤਲਬ ਜੇ ਬੀ ਘੱਟ ਪਾਇਆ ਤਾਂ ਮਾਈਕੋਰਾਈਜ਼ਾ, ਫੇਰ ਹੀ ਫਾਇਦਾ ਹੁੰਦਾ ਜੇ ਬੀ ਘੱਟ ਪਾਇਆ ਤਾਂ। ਜੇ ਆਪਾਂ ਬੀ ਸੰਘਣੀ ਉੱਗ ਰਹੀ ਹੈ ਫਿਰ ਮਾਈਕੋਰਾਈਜ਼ਾ ਨਾ ਪਾਇਆ ਕਰੋ। ਇੱਕ ਸਲਫਰ ਪਾਓ ਹਰਿਆਲੀ ਜਾਂ ਪ੍ਰੋਫਿਟ, ਉਸ ਤੋਂ ਬਾਅਦ ਜਿਵੇਂ ਆਹ ਬੀਟ ਸਪੈਸ਼ਲ ਤੇ ਇਹਦੀ ਜੀਪੀ ਗੋਲਡ ਦੀ ਤੇ ਜਾਂ ਫਿਰ ਆਹ ਬ੍ਰਾਂਡ SL। ਕਈਆਂ ਨੂੰ ਐਂ ਲੱਗਦਾ ਵੀ ਜਿਬਰੈਲਿਕ ਐਸਿਡ ਫਲਾਨਾ ਢਿਮਕਾ, ਜਿਹੜੀਆਂ ਲੋਕ ਯੂਟਿਊਬਰ ਕਹੀ ਜਾਂਦੇ ਆ ਵੀ ਉਹਨੂੰ ਕਰਨਾ ਨਹੀਂ ਚਾਹੀਦਾ 50-60 ਦਿਨ ਤੋਂ ਬਾਅਦ, ਤੇ ਤੁਸੀਂ ਆਹ ਵੀ ਕਰ ਸਕਦੇ ਹੋ। ਤੇ ਜਿਹੜਾ ਬ੍ਰਾਂਡ SL, ਇਹ ਵੀ ਲਿਕੁਇਡ ਮਾਈਕੋਰਾਈਜ਼ਾ ਕਹਿ ਸਕਦੇ ਆ ਇਹ। ਵੈਸੇ ਅਸੀਂ ਇਹਨੂੰ 65 ਦਿਨ ਤੋਂ ਬਾਅਦ ਕਰਾਉਂਦੇ ਹਾਂ, ਉਦੋਂ ਅਸੀਂ ਜਿਬਰੈਲਿਕ ਐਸਿਡ ਬੰਦ ਕਰਾ ਦਿੰਦੇ ਹਾਂ। 65-70 ਦਿਨਾਂ ਤੋਂ ਬਾਅਦ ਅਸੀਂ ਆਹ ਪ੍ਰੋਡਕਟ ਸ਼ੁਰੂ ਕਰਵਾਉਂਦੇ ਹਾਂ। ਜੇ ਕਣਕ ਕਿਸੇ ਦੀ ਬਿਰਲੀ ਰਹਿ ਗਈ ਜਾਂ ਪਤਲੀ ਹੈ ਜਾਂ ਭਗੋਲੇ ਤੇ ਆ ਗਈ, ਕਮਜ਼ੋਰ ਰਹਿ ਗਈ, ਤਾਂ ਬਹੁਤ ਸੋਹਣਾ ਕੰਮ ਕਰਦੀ ਹੈ, ਐਡਾ ਤਕੜਾ ਕੰਮ ਕਰਦੀ ਹੈ।
ਤਾਂ ਵੀ ਕਹਿਣ ਦਾ ਭਾਵ ਬਸ ਸਲਫਰ ਪਾਓ ਤੇ ਜੇ ਬਿਰਲੀ ਹੈ ਤਾਂ ਪਛੇਤੀ ਹੈ ਤਾਂ ਨਾਲ ਮਾਈਕੋਰਾਈਜ਼ਾ ਪਾ ਲਓ, ਬੀ ਘੱਟ ਪਾਇਆ ਹੋਇਆ ਤਾਂ, ਤੇ ਆਹ ਸਪਰੇਆਂ ਕਰੋ ਬਸ, ਵੀਡ ਸਪੈਸ਼ਲ ਜਾਂ ਮੈਕਸੋਲ, ਨਾਲ ਜਿੱਪੀ ਗੋਲਡ ਪਾ ਲਓ ਜਾਂ ਜਿਬਰੈਲਿਕ ਐਸਿਡ ਕਮਾਸ਼ੀ ਕੋਈ ਮਰਜ਼ੀ ਪਾ ਲਓ, ਵਧੀਆ ਜਿਹਾ ਜਿਹੜਾ ਚੰਗੀ ਕੰਪਨੀ ਦਾ। ਤੇ ਬਸ ਆਹੀ ਕੰਮ ਹੈ, ਜਾਂ ਬ੍ਰਾਂਡ ਐਸਐਲ ਪਾ ਲਓ। ਇੰਨਾ ਕੁ ਕੰਮ ਕਰਨਾ, ਹੋਰ ਤੁਸੀਂ ਕੁਛ ਨਹੀਂ ਕਰਨਾ। ਬਹੁਤ ਬੇਫਾਲਤੂ ਖਰਚੇ, ਦਾਣੇਦਾਰ ਸਲਫਰਾਂ, ਮਾਈਕੋਰਾਈਜ਼ੇ ਸੰਘਣੀਆਂ ਤੇ ਵੀ ਦਾਣੇਦਾਰ ਸਲਫਰ, ਹਿਊਮਿਕ ਐਸਿਡ, ਫਲਾਨਾ, ਮਤਲਬ ਵੀ ਬਹੁਤ ਕੁਛ ਮੈਂ ਦੇਖ, ਮਤਲਬ ਵੀ ਆਏ 100 150 ਰੋਜ਼ ਫੋਨ ਸੁਣਦਾ। ਕੀ ਕਹਿਣਾ, 5% ਲੋਕਾਂ ਨੇ ਸਹੀ ਸਲਫਰ ਪਾਈ ਹੋਵੇ ਤੇ ਨਹੀਂ ਅਦਰਵਾਈਜ਼ 95% ਲੋਕਾਂ ਨੇ ਉਲਟ ਪੁਲਟ ਬੇਫਾਲਤੂ ਖਰਚੇ। ਤੇ ਇਸ ਕਰਕੇ ਆਹੀ ਭਰਾਵੋ ਇੰਨੀ ਕੁ ਗੱਲ ਹੈ। ਐਵੇਂ ਉਹ ਚੱਕਰਾਂ 'ਚ ਜਿਹੜਾ ਤੁਹਾਨੂੰ ਪਹਿਲਾਂ ਵੀ ਸਮਝਾ ਕੇ ਹਟਿਆ, ਸਾਡੇ ਤਾਂ ਹੱਥ ਕੰਬਣ ਲੱਗ ਜਾਂਦੇ ਆ ਕਈ ਵਾਰੀ, ਮੂੰਹ 'ਚੋਂ ਆਵਾਜ਼ ਨਹੀਂ ਨਿਕਲਦੀ ਵੀ ਕਿਵੇਂ ਜ਼ਿਮੀਂਦਾਰ ਨੂੰ ਕਹੀਏ ਯਾਰ 370 ਰੁਪਏ ਕਿੱਲਾ ਪਊ। ਸਾਨੂੰ ਆਇਆ ਸਸਤੀ ਪਵੇ ਯਾਰ ਵੀ ਤੇ ਕੰਮ ਵੀ ਵੱਧ ਕਰੇ। ਤੇ ਨਹੀਂ ਜੇ ਅਸੀਂ 370 80 ਤਾਂ ਅਸੀਂ ਕਿਵੇਂ ਦੀ ਕਿਵੇਂ ਕਣਕ ਬਣਾ ਦਈਏ। ਤੇ ਪਰ ਮੂੰਹ 'ਚੋਂ ਆਵਾਜ਼ ਹੀ ਨਿਕਲਦੀ ਯਾਰ, ਇੰਨੇ ਰੁਪਏ ਕਿੱਲਾ ਪੈਂਦਾ। ਸਾਨੂੰ ਆ ਯਾਰ ਵੀ ਜ਼ਿੰਕ ਮੈਗਨੀਜ਼ ਦੇ ਬਰਾਬਰ ਜੇ ਰੇਟ ਪਵੇ, ਭਿੜ ਹੋਵੇ ਜੇ ਭਿੜ ਜੇ, ਤੇ ਵੀ ਲੋਕ ਊਂ ਗੱਲਾਂ ਕਰਨ ਵੀ ਮਹਿੰਗੇ ਡੱਬੇ ਪਵਾਤੇ, ਉਹ ਕਰਾਤੇ, ਪਰ ਜ਼ਿਮੀਂਦਾਰ ਆਪ ਇੰਨੀ ਦੂਰੋਂ ਆ 400-400 ਰੁਪਏ ਕਿੱਲੇ ਦੀਆਂ ਖਰਚਾ ਕਰੀ ਜਾਂਦੇ, ਨਾਲੇ ਇਕੱਲਾ 1 ਲੀਟਰ ਜਿਹਾ।